ਉੱਥੇ ਦੋ ਜਣਿਆਂ ਨੇ ਮੈਨੂੰ ਆਣ ਕੇ ਰੋਕਿਆ। ਰੋਕਣ ਤੋਂ ਬਾਅਦ ਕਹਿੰਦੇ ਤੁਹਾਨੂੰ ਅਸੀਂ ਪਿੱਛੇ ਆਵਾਜ਼ਾਂ ਮਾਰਦੇ ਪਏ ਸੀ, ਰੁਕੇ ਨਹੀਂ। ਮੈਂ ਕਿਹਾ ਬੋਈ ਤੁਹਾਡੀ ਆਵਾਜ਼ ਸੁਣੀ ਨਹੀਂ। ਕਹਿੰਦੇ ਤੁਸੀਂ ਆ ਨਾ ਚੈਨੀ ਲਾਓ। ਚੈਨੀ ਲਾ ਕੇ ਦੇ ਦਿੱਤੀ, ਮੁੰਦੀ ਲਾਈ। ਕਹਿੰਦਾ ਤੁਸੀਂ ਇਹ ਨਾ ਆਪਣੇ ਜੇਬ 'ਚ ਪਾ ਕੇ ਰੱਖੋ, ਤੁਹਾਡੇ ਨਾਲ ਵੀ ਸ਼ਾਇਦ ਵਾਰਦਾਤ ਨਾ ਹੋਵੇ। ਫਿਰ ਕਹਿੰਦਾ ਤੁਹਾਡੀ ਜੇਬ 'ਚ ਰੁਮਾਲ ਹੈਗਾ? ਮੈਂ ਕਿਹਾ ਹਾਂਜੀ ਰੁਮਾਲ ਹੈਗਾ। ਥੋੜ੍ਹਾ ਜਿਹਾ ਆਇਆ ਕਿ ਮਤਲਬ ਕਿ ਮੇਰੇ ਨਾਲ ਕੋਈ ਗੜਬੜ ਹੋਈ ਆ। ਮੈਂ ਥੋੜ੍ਹੀ ਨਾਲ ਹੀ ਮੈਂ ਟੂਟੀ ਵਾਲਾ ਮੰਦਰ ਜਦ ਪਹੁੰਚਿਆ, ਪਹੁੰਚ ਕੇ ਮੈਂ ਸਕੂਟਰੀ ਲਾਈ ਤੇ ਮੈਂ ਦੇਖਿਆ, ਮੈਂ ਕਿਹਾ ਵੀ ਦੇਖਾਂ ਵੀ ਵੀ ਮਤਲਬ ਕਿ ਉਹੀ ਆ ਤੇ ਕੁਛ ਗੜਬੜ ਤਾਂ ਨਹੀਂ। ਵਿੱਚੋਂ ਦੇਖਿਆ ਤਾਂ ਉਹਦੇ 'ਚੋਂ ਚਾਰ ਪੰਜ ਬੰਟੇ ਨਿਕਲੇ ਤੇ ਕਾਗਜ਼ ਨਿਕਲੇ। ਚੰਗੇ ਤਕੜੇ ਸੀ, ਪੰਤਾਲੀ ਪੰਤਾਲੀ ਬਤਾਲੀ ਪੰਤਾਲੀ ਸਾਲ ਦੀ ਉਹਨਾਂ ਦੀ ਉਮਰ ਹੋ ਗਈ।
ਹੂੰ
ਚੰਗੇ ਆਊਟਡੇਟ ਸੀ, ਹਿੰਦੀ ਬੋਲਦੇ ਪਏ ਸੀਗੇ। ਇੱਕ ਨੇ ਬੰਦ ਹੈਲਮਟ ਪਾਇਆ ਸੀਗਾ, ਇੱਕ ਨੇ ਪਿੱਛੇ ਟੋਪੀ ਲਈ ਹੋਈ ਸੀਗੀ। ਠੀਕ ਹੈ, ਮੈਂ ਉਹਨਾਂ ਨੂੰ ਕਿਹਾ ਦਿਖਾਓ, ਉਹਨੇ ਕੱਢ ਕੇ ਦਿਖਾਇਆ ਆਪਣੀ ਪਿਛਲੀ ਜੇਬ 'ਚੋਂ ਇੱਦਾਂ ਕੱਢ ਕੇ ਦਿਖਾਇਆ।
ਜਦ
ਲੇਕਿਨ ਮੈਂ ਘਬਰਾਇਆ ਹੀ ਇੰਨਾ ਸੀ ਜਦੋਂ ਉਹਨਾਂ ਨੇ ਕਿਹਾ ਨਾ ਤੇਰੀ ਗੱਡੀ 'ਚ ਅਸਲਾ ਵਾ, ਮੈਂ ਘਬਰਾਇਆ, ਮੈਂ ਉਦੋਂ ਕੀ ਦੇਖਣਾ ਸੀਗਾ।
ਹੂੰ ਨਹੀਂ ਸੀਗਾ ਅਸਲਾ?
ਮੈਂ ਕਿਹਾ ਮੇਰੇ ਕੋਲ ਕੁਛ ਵੀ ਨਹੀਂ ਸੀਗਾ।
ਫਿਰ ਤੁਸੀਂ ਘਬਰਾ ਕਿਉਂ ਗਏ?
ਘਬਰਾਇਆ ਇਸ ਕਰਕੇ ਮੈਂ ਕਿਹਾ ਪਤਾ ਨਹੀਂ ਕੀ ਕੀ ਕਹਿਣਗੇ, ਕੀ ਹੋਊਗਾ।
ਹਾਂ।
ਤਿੰਨ ਬੰਦੇ ਆ ਜੀ ਟੋਟਲ, ਦੋ ਤਾਂ ਬਾਈਕ ਤੇ ਸੀਗੇ, ਇੱਕ ਪੈਦਲ ਸੀਗਾ, ਪਤਾ ਨਹੀਂ ਉਹਨਾਂ ਕੋਲ ਸੀਗੀ ਬਾਈਕ, ਪਿੱਛੇ ਪਿੱਛੇ ਲਾਈ ਹੋਣੀ ਹੈ।
ਹੂੰ
ਦੋ ਬੰਦੇ ਸੀਗੇ ਬਾਈਕ ਤੇ, ਇੱਕ ਨੇ ਹੈਲਮਟ ਪਾਈ ਸੀ, ਕੈਪ ਪਾਇਆ ਸੀ ਪਿੱਛੇ।
ਨੰਬਰ ਪਲੇਟਾਂ ਸੀਗੀਆਂ ਬਾਈਕ ਦੀਆਂ?
ਨੰਬਰ ਪਲੇਟ ਹੈਗਾ ਜੀ, ਨੰਬਰ ਆਇਆ ਵਾ, ਦਿੱਤਾ ਉਹਨਾਂ ਨੂੰ।
ਹੂੰ Ludhiana ਤੋਂ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨਕਲੀ ਸੀਆਈਡੀ ਅਫਸਰ ਬਣ ਕੇ ਇੱਕ ਬਜ਼ੁਰਗ ਵਿਅਕਤੀ ਨੂੰ ਰੋਕ ਕੇ ਉਸ ਦੇ ਨਾਲ ਉਸ ਦੀ ਚੈਨੀ ਖੋਈ। ਉਸ ਤੋਂ ਬਾਅਦ ਉਸ ਨੂੰ ਰੁਮਾਲ ਦੇ ਵਿੱਚ ਬੰਟੇ ਤੋਹਫੇ ਕਰਕੇ ਉੱਥੋਂ ਫਰਾਰ ਹੋ ਗਏ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਕੀ ਹੈ। ਇਹ ਮੇਰੇ ਨਾਲ ਉਸ ਮ- ਬਜ਼ੁਰਗ ਮੌਜੂਦ ਹੈ। ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਂ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਜੀ, ਕੀ ਮਾਮਲਾ ਹੋਇਆ? ਕੌਣ ਸੀਗੇ ਉਹ ਫਰਜ਼ੀ ਨਕਲੀ ਅਫਸਰ? ਕੌਣ ਕੀ ਕਹਿ ਕੇ ਗਏ ਤੇ ਕਿਹੜੇ ਤੁਹਾਨੂੰ ਇੱਕ ਤੋਹਫਾ ਦੇ ਕੇ ਗਏ?
ਮੈਂ ਕੈਲਾਸ਼ ਨਗਰ ਤੋਂ ਆ ਰਿਹਾ ਸੀਗਾ। ਜਦੋਂ ਮੈਂ ਟੂਟੀ ਵਾਲੇ ਮੰਦਰ ਦੇ ਕੋਲ, ਕਾਲੀ ਮਾਤਾ ਦੇ ਮੰਦਰ ਦੇ ਕੋਲ ਪਹੁੰਚਿਆ, ਉੱਥੇ ਦੋ ਜਣਿਆਂ ਨੇ ਮੈਨੂੰ ਆਣ ਕੇ ਰੋਕਿਆ। ਰੋਕਣ ਤੋਂ ਬਾਅਦ ਕਹਿੰਦੇ ਤੁਹਾਨੂੰ ਅਸੀਂ ਪਿੱਛੇ ਆਵਾਜ਼ਾਂ ਮਾਰਦੇ ਪਏ ਸੀ, ਰੁਕੇ ਨਹੀਂ। ਮੈਂ ਕਿਹਾ ਬੋਈ ਤੁਹਾਡੀ ਆਵਾਜ਼ ਸੁਣੀ ਨਹੀਂ। ਤੇ ਕਹਿੰਦਾ ਤੁਹਾਡੇ ਕੋਲ ਲਾਇਸੈਂਸ ਹੈ? ਮੈਂ ਕਿਹਾ ਹਾਂ। ਤੇ ਕਹਿੰਦਾ ਲਾਇਸੈਂਸ ਦਿਖਾਓ। ਜੋ ਮੈਂ ਲਾਇਸੈਂਸ ਪਿੱਛੇ ਜੇਬ 'ਚ ਹੱਥ ਮਾਰਿਆ ਤੇ ਕਹਿੰਦੇ ਤੁਸੀਂ ਡਿੱਕੀ ਦੀ ਚਾਬੀ ਚਾਬੀ ਹੈਗੀ ਤੁਹਾਡੇ ਕੋਲ? ਮੈਂ ਕਿਹਾ ਹਾਂ। ਕਹਿੰਦਾ ਮੈਨੂੰ ਲੱਗਦਾ ਤੁਹਾਡੇ ਜੀ ਡਿੱਕੀ ਵਿੱਚ ਅਸਲਾ ਵਾ। ਜਦੋਂ ਜਦੋਂ ਇੰਨੀ ਗੱਲ ਕਹੀ, ਮੈਂ ਫਿਰ ਦੇਖੋ ਉੱਪਰ ਉੱਪਰ ਆ ਗਿਆ। ਘਬਰਾਉਣ ਤੋਂ ਬਾਅਦ ਕਹਿੰਦਾ ਤੁਹਾਨੂੰ ਪਤਾ ਇੱਥੇ ਤਿੰਨ ਚਾਰ ਵਾਰਦਾਤਾਂ ਬਹੁਤ ਹੋਈਆਂ ਅੱਜ, ਬਹੁਤ ਤਕੜੀਆਂ ਤਕੜੀਆਂ, ਅਸੀਂ ਪੁਲਿਸ ਮਹਿਕਮੇ ਦੇ ਬੰਦੇ ਹਾਂ, ਸੀ I D ਦੇ ਬੰਦੇ ਆ। ਤੇ ਫਿਰ ਜਦੋਂ ਉਹਨਾਂ ਨੇ ਇੰਨੀ ਗੱਲ ਘਬਰਾ ਗਿਆ ਤਾਂ ਤੇ ਕਹਿੰਦਾ ਤੁਸੀਂ ਆ ਨਾ ਚੈਨੀ ਲਾਓ। ਚੈਨੀ ਲਾ ਕੇ ਦੇ ਦਿੱਤੀ, ਮੁੰਦੀ ਲਾਈ। ਕਹਿੰਦਾ ਤੁਸੀਂ ਇਹ ਨਾ ਆਪਣੇ ਜੇਬ 'ਚ ਪਾ ਕੇ ਰੱਖੋ, ਤੁਹਾਡੇ ਨਾਲ ਵੀ ਸ਼ਾਇਦ ਵਾਰਦਾਤ ਨਾ ਹੋਵੇ। ਫਿਰ ਕਹਿੰਦਾ ਤੁਹਾਡੀ ਜੇਬ 'ਚ ਰੁਮਾਲ ਹੈਗਾ? ਮੈਂ ਕਿਹਾ ਹਾਂਜੀ ਰੁਮਾਲ ਹੈਗਾ। ਉਹਨਾਂ ਨੇ ਮੇਰੇ ਕੋਲ ਰੁਮਾਲ ਲਿੱਤਾ। ਰੁਮਾਲ ਲੈਣ ਤੋਂ ਬਾਅਦ ਮਤਲਬ ਕਿ ਉਹਦੇ ਵਿੱਚੋਂ ਜਿਹੜਾ ਮੇਰਾ ਜੇਵਰ ਲਾਇਆ ਸੀ, ਉਹ ਰੁਮਾਲ ਦੇ ਵਿੱਚ ਉਹਨਾਂ ਦੇ ਜੇਬ 'ਚੋਂ ਕਾਗਜ਼ ਕੱਢਿਆ, ਕਾਗਜ਼ ਵਿੱਚ ਕਾਗਜ਼ ਪਾ ਕੇ ਲਪੇਟ ਕੇ ਮੇਰੇ ਰੁਮਾਲ ਦੇ ਵਿੱਚ ਘੁੱਟ ਕੇ ਬੰਨ੍ਹਤਾ। ਜਦੋਂ ਬੰਨ੍ਹ ਦਿੱਤਾ, ਬੰਨ੍ਹਣ ਤੋਂ ਬਾਅਦ ਮੇਰੇ ਦਿਮਾਗ 'ਚ ਕੁਛ ਥੋੜ੍ਹਾ ਆਇਆ ਕਿ ਮਤਲਬ ਕਿ ਮੇਰੇ ਨਾਲ ਕੋਈ ਗੜਬੜ ਹੋਈ ਆ। ਮੈਂ ਥੋੜ੍ਹੀ ਨਾਲ ਹੀ ਮੈਂ ਟੂਟੀ ਵਾਲਾ ਮੰਦਰ ਜਦ ਪਹੁੰਚਿਆ, ਪਹੁੰਚ ਕੇ ਮੈਂ ਸਕੂਟਰੀ ਲਾਈ ਅਤੇ ਮੈਂ ਦੇਖਿਆ, ਮੈਂ ਕਿਹਾ ਵੀ ਦੇਖਾਂ ਵੀ ਵੀ ਮਤਲਬ ਕਿ ਉਹੀ ਆ ਅਤੇ ਕੁਛ ਗੜਬੜ ਤਾਂ ਨਹੀਂ। ਜੋ ਦੇਖਿਆ ਤਾਂ ਉਹਦੇ 'ਚੋਂ ਚਾਰ ਪੰਜ ਬੰਟੇ ਨਿਕਲੇ ਅਤੇ ਕਾਗਜ਼ ਨਿਕਲੇ। ਅਤੇ ਉਸ ਤੋਂ ਬਾਅਦ ਫਿਰ ਮੈਂ ਡਿਵੀਜ਼ਨ ਨੰਬਰ ਚਾਰ 'ਚ ਆਇਆ।
ਹੂੰ ਹੂੰ
ਚਾਰ 'ਚ ਆਣ ਕੇ ਮੈਂ ਆਪਣੇ ਦੱਸਿਆ ਆਣ ਕੇ ਹੁਲੀਆ।
ਅੰਕਲ ਜੀ, ਤੁਸੀਂ ਅ, ਕੈਲਾਸ਼ ਨਗਰ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀਗੇ?
ਮੈਂ ਟੂਟੀ ਵਾਲੇ ਮੰਦਰ ਸੈਰ 'ਤੇ ਆਉਂਦਾ, ਸੈਰ 'ਤੇ ਆਉਂਦਾ ਰੋਜ਼ ਰੋਜ਼ ਆਉਂਦਾ ਇਹ ਛੇ ਸੱਤ ਅੱਠ ਸਾਲ ਤੋਂ ਮੈਂ ਰੋਜ਼ ਹੀ ਆਉਂਦਾ ਸਾਰੇ।
ਸੈਰ ਤੇ ਆਉਂਦੇ। ਅਕਸਰ ਰੋਜ਼ ਆਉਂਦੇ ਹੋ, ਪਹਿਲੀ ਵਾਰੀ ਆਏ ਸੀਗੇ? ਓਕੇ।
ਹਾਂਜੀ,
ਅੱਛਾ, ਇੱਦਾਂ ਹੀ ਇੱਦਾਂ ਹੀ ਇਹ ਅ, ਲੋਕ ਜਿਹੜੇ ਆ ਲੁੱਟਾਂ ਖੋਹਣ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ?
ਇਹ ਤਾਂ ਹੁਣ ਸ਼ਹਿਰ ਵਿੱਚ ਰੋਜ਼ ਹੋ ਹੀ ਰਹੀਆਂ ਇੱਦਾਂ ਦੀਆਂ, ਕੁਛ ਨਾ ਕੁਛ ਹੋ ਹੀ ਰਿਹਾ ਵਾ, ਕੁਛ ਹੋ ਨਾ ਕੁਛ ਨਾ ਕੁਛ।
ਹਾਂ ਹਾਂ। ਅੱਛਾ ਅੱਛਾ ਕਿਸ ਤਰ੍ਹਾਂ ਦਾ ਹੁਲੀਆ ਲੱਗਦਾ ਸੀ ਉਹਨਾਂ ਦਾ, ਪੰਜਾਬੀ, ਪ੍ਰਵਾਸੀ ਜਾਂ ਕਿੱਦਾਂ?
ਹਿੰਦੀ ਹਿੰਦੀ ਬੋਲਦੇ ਪਏ ਸੀ, ਚੰਗੇ ਅਪ ਟੂ ਡੇਟ ਸੀਗੇ ਦੋਨੇ ਬੰਦੇ।
ਐਜੂਕੇਟਰ ਸੀਗੇ।
ਹਾਂ, ਚੰਗੇ ਤਕੜੇ ਸੀ, ਪੰਤਾਲੀ ਪੰਤਾਲੀ ਬਤਾਲੀ ਪੰਤਾਲੀ ਸਾਲ ਦੀ ਉਹਨਾਂ ਦੀ ਉਮਰ ਹੋ ਗਈ।
ਹੂੰ
ਚੰਗੇ ਅਪ ਟੂ ਡੇਟ ਸੀ, ਹਿੰਦੀ ਬੋਲਦੇ ਪਏ ਸੀਗੇ।
ਹੂੰ
ਇੱਕ ਨੇ ਬੰਦ ਹੈਲਮਟ ਪਾਇਆ ਸੀਗਾ, ਇੱਕ ਨੇ ਪਿੱਛੇ ਟੋਪੀ ਲਈ ਹੋਈ ਸੀਗੀ।
ਹੂੰ ਹੂੰ
ਅਤੇ ਫਿਰ ਮੈਂ ਜਿੱਦਾਂ ਵੀ ਉਹ ਕਹਿੰਦੇ ਅਸੀਂ ਬੜੇ ਸੀ I D ਦੇ ਬੰਦੇ ਆ ਜੀ, ਸਾਨੂੰ ਪੁਲਿਸ ਪੁਲਿਸ ਮਾਰ ਦਿੰਦੇ ਆ।
ਹੂੰ
ਉਹਨੇ ਮੈਨੂੰ ਇੱਦਾਂ ਕਰਕੇ ਕੱਪ ਦਿਖਾਈ, ਮੈਂ ਉਹ ਵੀ ਦੇਖਣੀ ਸੀ। ਮੈਂ ਪਹਿਲੇ ਘਬਰਾ ਗਿਆ ਜਦੋਂ ਉਹਨੇ ਕਿਹਾ ਤੇਰੀ ਗੱਡੀ 'ਚ ਅਸਲਾ ਵਾ, ਅਤੇ ਮੈਂ ਕਿਹਾ ਮੇਰੀ ਗੱਡੀ 'ਚ ਕਿੱਥੋਂ ਅਸਲਾ ਹੋਣਾ?
ਹੂੰ।
ਅਤੇ ਉਹਨੇ 'ਚ ਫਿਰ ਕਹਿੰਦਾ ਚੈਨੀ ਪਾਈ ਆ ਤੁਸੀਂ, ਇਹ ਲਾਓ, ਤੁਸੀਂ ਸੇਫ ਨਹੀਂ ਹੈਗੇ, ਇਹ ਵੋ, ਤੇ ਕਰਕੇ ਮੇਰੀ ਮੁੰਦੀ ਵੀ ਲਾਈ, ਚੈਨੀ ਵੀ ਲਾਈ।
ਅੱਛਾ, ਨ- ਨਕਲੀ ਪੁਲਿਸ ਵਾਲੇ ਬਣ ਕੇ ਜਦੋਂ ਆਏ ਤੁਹਾਡੇ ਕੋਲ, ਤੁਸੀਂ ਉਹਨਾਂ ਕੋਲ ਆਈਡੀ ਕਾਰਡ ਨਹੀਂ ਮੰਗਿਆ ਹੈਗਾ?
I D card ਮੈਂ ਉਹਨਾਂ ਨੂੰ ਕਿਹਾ ਦਿਖਾਓ, ਉਹਨੇ ਕੱਢ ਕੇ ਦਿਖਾਇਆ ਆਪਣੀ ਪਿਛਲੀ ਜੇਬ 'ਚੋਂ ਇੱਦਾਂ ਕੱਢ ਕੇ ਦਿਖਾਇਆ।
ਅੱਛਾ, ਕਿਸ
ਲੇਕਿਨ ਮੈਂ ਘਬਰਾਇਆ ਹੀ ਇੰਨਾ ਸੀ ਜਦੋਂ ਉਹਨਾਂ ਨੇ ਕਿਹਾ ਨਾ ਤੇਰੀ ਗੱਡੀ 'ਚ ਅਸਲਾ ਵਾ, ਮੈਂ ਘਬਰਾਇਆ।
ਹੂੰ ਨਹੀਂ ਸੀਗਾ ਅਸਲਾ?
ਮੈਂ ਉਦੋਂ ਕਿ ਦੇਖਣਾ ਸੀਗਾ, ਮੈਂ ਕਿਹਾ ਫਿਲਮ ਮੇਰੇ ਕੋਲ ਕੁਛ ਵੀ ਨਹੀਂ ਸੀਗਾ।
ਫਿਰ ਤੁਸੀਂ ਘਬਰਾ ਕਿਉਂ ਗਏ?
ਘਬਰਾਇਆ ਇਸ ਕਰਕੇ ਮੈਂ ਕਿਹਾ ਪਤਾ ਨਹੀਂ ਕੀ ਕੀ ਕਹਿਣਗੇ, ਕੀ ਹੋਊਗਾ।
ਹਾਂ।
ਅਤੇ ਉਸ ਤੋਂ ਬਾਅਦ ਫਿਰ ਮੈਂ ਫਿਰ ਉਹਨਾਂ ਨੇ ਕੁਛ ਨਹੀਂ ਕਿਹਾ, ਮੇਰੀ ਬਸ ਆਹ ਲਵਾਇਆ। ਲਵਾਉਣ ਤੋਂ ਬਾਅਦ ਮੈਨੂੰ ਕਹਿੰਦਾ ਰੁਮਾਲ ਹੈਗਾ? ਮੈਂ ਕਿਹਾ ਹੈਗਾ ਰੁਮਾਲ।
ਹੂੰ
ਰੁਮਾਲ ਕੱਢ ਕੇ ਦਿਓ। ਜਦੋਂ ਮੈਂ ਰੁਮਾਲ ਕੱਢ ਕੇ ਦਿੱਤਾ, ਉਹਨੇ ਰੁਮਾਲ ਮੇਰਾ ਖੋਲ੍ਹਿਆ, ਖੋਲ੍ਹ ਕੇ ਵਿੱਚੋਂ ਜਿਹੜੀ ਆਹ ਬੰਟੇ ਅਤੇ ਕਾਗਜ਼ ਲਪੇਟ ਕੇ ਕੁੱਟ ਕੇ ਗੱਠ ਮਾਰ ਕੇ ਮੈਨੂੰ ਜੇਬ 'ਚ ਪਾ ਤਾ। ਕਹਿੰਦੇ ਜੇਬ 'ਚ ਹੀ ਪਾਈ ਰੱਖਿਓ ਕਿ ਹੋ ਸਕਦਾ ਵਾਰਦਾਤ ਤੁਹਾਡੇ ਨਾਲ ਵੀ ਨਾ ਇੱਦਾਂ ਦੀ ਹੋਵੇ, ਕਿਉਂਕਿ ਸ਼ਹਿਰ 'ਚ ਦੋ ਤਿੰਨ ਵਾਰਦਾਤਾਂ ਸਵੇਰ ਦੀਆਂ ਹੋ ਚੁੱਕੀਆਂ।
ਹੂੰ ਹੂੰ
ਅਤੇ ਫਿਰ ਮੈਂ ਜੋ ਟੂਟੀ ਵਾਲਾ ਮੰਦਰ ਨਾਲ ਹੀ, ਮੈਂ ਟੂਟੀ ਵਾਲਾ ਮੰਦਰ ਕਾਲੀ ਮਾਤਾ ਬਿਲਕੁਲ ਸਾਹਮਣੇ, ਮੈਂ ਜੋ ਕ ਟੂਟੀ ਟੂਟੀ ਵਾਲੇ ਮੰਦਰ ਦੇ ਅੰਦਰ ਅੰਦਰ ਐਂਟਰ ਹੋਇਆ ਅਤੇ ਮੈਂ ਜੋ ਖੋਲ੍ਹ ਕੇ ਮੈਂ ਕਿਹਾ ਦੇਖਾਂ ਸੀ ਵੀ ਕੀ ਕੀਤਾ ਇਹਨਾਂ ਨੇ।
ਹੂੰ ਬੰਟੇ ਨਿਕਲੇ ਉਸ ਚੋਂ?
ਮੈਂ ਕਿਹਾ ਖੋਲ੍ਹ ਕੇ ਕੱਢਾਂ ਆਪਣੀ ਚੈਨੀ, ਔਰ ਬੰਟੇ ਨਿਕਲੇ।
ਕਿੰਨੇ ਵਜੇ ਦਾ ਸਮਾਂ ਹੋਣਾ ਸਰ ਅੰਕਲ ਜਦੋਂ ਵਾਰਦਾਤ ਹੋਈ ਹੈ?
ਇਹ ਇਹ ਚਾਰ ਵੱਜ ਕੇ ਕੋਈ ਦਸ, ਚਾਰ ਪੰਜ ਸੱਤ ਦਸ ਮਿੰਟ ਦੀ ਗੱਲ ਹੈ।
ਅੱਛਾ।
ਮੈਂ ਤਿੰਨ ਵੱਜ ਕੇ ਤਿੰਨ ਵੱਜ ਕੇ ਤਿੰਨ ਵੱਜ ਕੇ ਪੱਚੀ ਮਿੰਟ 'ਤੇ ਮੈਂ ਘਰੋਂ ਨਿਕਲਿਆ ਤੋਂ ਕੈਲਾਸ਼ ਨਗਰ ਤੋਂ।
ਹੂੰ ਹੂੰ ਹੂੰ
ਚਾਰ ਵੱਜ ਕੇ ਪੰਜ ਸੱਤ ਦਸ ਮਿੰਟ ਹੋਣੇ ਆ ਜਦੋਂ ਮੈਂ ਆਹ ਆਹ
ਆ ਆ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰਾਂ ਦਾ ਦਿਮਾਗ ਕਿੰਨਾ ਸ਼ਾਤਿਰ ਹੈ। ਨਕਲੀ ਫਰਜ਼ੀ ਸੀਆਈਡੀ ਆਪਣੇ ਆਪ ਨੂੰ ਅਫਸਰ ਦੱਸ ਕੇ, ਨਕਲੀ I card ਬਣਾ ਕੇ ਲੱਖਾਂ ਦਾ ਮਾਲ ਚੋਰੀ ਕਰਕੇ ਰਫੂ ਚੱਕਰ ਹੋ ਗਏ। ਰੁਮਾਲ ਦੇ ਵਿੱਚ ਇੱਕ ਲਿਫਾਫੇ ਵਿੱਚ ਕੱਸ ਕੇ ਮੁੱਠ- ਕੱਸ ਕੇ ਗੱਠ ਬੰਨ੍ਹ ਕੇ ਇਹ ਬੰਟੇ ਜਿਹੜੇ ਕੀ ਹੈ ਇਹਨਾਂ ਨੂੰ ਤੋਹਫਾ ਕਰ ਗਏ। ਆ ਦੇਖ ਸਕਦੇ ਹੋ ਬੰਟੇ ਜਿਹੜੇ ਆ ਤੋਹਫਾ ਕਰ ਗਏ। ਦੇਖ ਸਕਦੇ ਹੋ ਇੱਕ ਬਜ਼ੁਰਗ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਵਾ ਬਦਮਾਸ਼ ਚੋਰਾਂ ਦੇ ਵੱਲੋਂ। ਦੇਖ ਸਕਦੇ ਹੋ, ਸਵੇਰੇ ਰੋਜ਼ ਸ਼ਾਮ ਨੂੰ ਸੈਰ ਕਰਨ ਜਾਂਦੇ ਨੇ ਟੂਟੀਆਂ ਵਾਲੇ ਮੰਦਿਰ ਤੇ ਉਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਦੇ ਆ, ਕੀ ਮਾਮਲਾ ਸੀਗਾ, ਕਦੋਂ ਇਹਨਾਂ ਨੂੰ ਪਤਾ ਲੱਗਿਆ। ਅ, ਭਾਈ ਸਾਹਿਬ, ਅ, ਕੀ ਨਾਮ ਹੈ ਤੁਹਾਡਾ?
ਸਨੀ।
ਸਨੀ ਜੀ, ਕੀ ਮਾਮਲਾ ਕੀ ਹੋਇਆ, ਕਦੋਂ ਪਤਾ ਲੱਗਿਆ ਤੁਹਾਨੂੰ ਕਿ ਤੁਹਾਡੇ ਪਿਤਾ ਜੀ ਨਾਲ ਲੁੱਟ ਖੋਹ ਹੋ ਗਈ?
ਇਹ ਚਾਰ ਕੁ ਵਜੇ ਫੋਨ ਕੀਤਾ ਸੀ ਇਹਨਾਂ ਨੇ। ਇਹ ਜਿੱਦਾਂ ਆਉਂਦੇ ਆ ਟੂਟੀਆਂ ਵਾਲੇ ਮੰਦਰ ਸੈਰ ਕਰਨ, ਇਹ ਉੱਥੇ ਆਏ ਸੀ ਜਿੱਦਾਂ ਸਕੂਟਰੀ ਤੇ, ਪਿੱਛੋਂ ਦੋ ਬੰਦੇ ਆਏ ਆ, ਮਤਲਬ ਇਹਨਾਂ ਨੂੰ ਰੋਕਿਆ ਉਹਨਾਂ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਕਿਹਾ ਕਿ ਸੀ I D ਦੇ ਬੰਦੇ ਆ ਅਸੀਂ, ਇਹ ਉਹ ਕਿ ਮਤਲਬ ਤੁਹਾਡੀ ਐਕਟਿਵਾ 'ਚ ਅਸਲਾ ਵਾ।
ਹੂੰ
ਜਿੱਦਾਂ ਬਜ਼ੁਰਗ ਬੰਦੇ ਆ, ਥੋੜ੍ਹੇ ਘਬਰਾ ਜਾਂਦੇ ਆ।
ਹੂੰ
ਇਹ ਤਾਂ ਦੋਨਾਂ ਨੇ ਉਹ ਦੇਖਿਆ, ਚੈਨੀ ਮੁੰਦੀਆਂ ਨਾਲ ਹੀ ਲੁਹਾਈ, ਕਹਿੰਦੇ ਕਿ ਬਹੁਤ ਵਾਰਦਾਤਾਂ ਹੋ ਰਹੀਆਂ ਤੇ ਚੈਨੀ ਮੁੰਦੀ ਤੁਸੀਂ ਰੁਮਾਲ 'ਚ ਬੰਨ੍ਹ ਕੇ ਜੇਬ 'ਚ ਪਾ ਲਓ।
ਹੂੰ ਹੂੰ
ਇਹਨਾਂ ਕੋਈ ਰੁਮਾਲ ਲਿੱਤਾ, ਇਹਨਾਂ ਚੈਨੀ ਮੁੰਦੀ ਲਵਾ ਕੇ ਮਤਲਬ ਰੁਮਾਲ 'ਚ ਪਾਈ ਆ ਉਹਨਾਂ ਨੇ। ਉਹ ਮਤਲਬ ਪਿੱਛੇ ਇੱਕ ਹੋਰ ਬੰਦਾ ਸੀਗਾ ਇਹਨਾਂ ਦਾ, ਇਹਨਾਂ ਨੇ ਮਤਲਬ ਜਿੱਦਾਂ ਉਹ ਚੇਂਜ ਕਰਤਾ ਉਹ ਸਮਾਨ, ਇਹਨਾਂ ਨੂੰ ਪਤਾ ਨਹੀਂ ਲੱਗਿਆ। ਉਹ ਬਸ ਇਹਨਾਂ ਨੂੰ ਉਹ ਲੈ ਕੇ ਨਿਕਲ ਗਏ ਆ। ਜਦੋਂ ਇਹਨਾਂ ਨੇ ਦੇਖਿਆ ਖੋਲ੍ਹ ਕੇ, ਉਹਦੇ ਵਿੱਚੋਂ ਬੰਟੇ ਨਿਕਲੇ ਚਾਰ।
ਕੋਈ ਕੋਈ ਸੀਸੀਟੀਵੀ ਵਗੈਰਾ ਕੈਦ ਹੋਈ ਆ?
ਸੀਸੀਟੀਵੀ ਲਿੱਤੀ ਹੈ ਜੀ ਫੋਟੋ।
ਕਿੰਨੇ ਕੀ ਕੀ ਕੌਣ ਦਿਖਾਈ ਦੇ ਰਿਹਾ ਉਹ ਚ, ਕਿੰਨੇ ਜਾਣੇ ਦਿਖਾਈ ਦੇ ਰਹੇ?
ਤਿੰਨ ਬੰਦੇ ਆ ਜੀ ਟੋਟਲ, ਦੋ ਤਾਂ ਬਾਈਕ ਤੇ ਸੀਗੇ, ਇੱਕ ਪੈਦਲ ਸੀਗਾ, ਪਤਾ ਨਹੀਂ ਉਹਨਾਂ ਕੋਲ ਸੀਗੀ ਬਾਈਕ ਪਿੱਛੇ ਪੁੱਛੇ ਲਾਈ ਹੋਣੀ ਹੈ।
ਹੂੰ ਹੂੰ
ਦੋ ਬੰਦੇ ਸੀਗੇ ਬਾਈਕ ਤੇ, ਇੱਕ ਨੇ ਹੈਲਮਟ ਪਾਈ ਸੀ, ਕੈਪ ਪਾਇਆ ਸੀ ਪਿੱਛੇ।
ਨੰਬਰ ਪਲੇਟਾਂ ਸੀਗੀਆਂ ਬਾਈਕ ਦੀਆਂ?
ਨੰਬਰ ਪਲੇਟ ਹੈਗਾ ਜੀ, ਨੰਬਰ ਆਇਆ ਵਾ, ਦਿੱਤਾ ਉਹਨਾਂ ਨੂੰ।
ਹੂੰ ਹੂੰ ਮੂੰਹ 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 ਬੰਨੇ ਪਏ ਸੀ ਉਹਨਾਂ ਦੇ, ਕੀ ਬੰਨੇ?
ਦੇਖੋ ਹੁਣ ਕੰਪਲੇਂਟ ਕਰਾਈ ਹੈ ਤੇ। ਨਹੀਂ ਨਹੀਂ, ਮੂੰਹ ਨਹੀਂ ਬੰਨਿਆ ਸੀ, ਉੱਦਾਂ ਹੀ ਸੀ। ਇੱਕ ਨੇ ਹੈਲਮਟ ਪਾਇਆ ਸੀ, ਇੱਕ ਨੇ ਕੈਪ ਪਾਈ ਹੋਈ ਸੀਗੀ।
ਹੂੰ ਦੇਖਣ ਨੂੰ ਕਿਸ ਤਰ੍ਹਾਂ ਲੱਗ ਰਹੀ ਤੁਹਾਨੂੰ ਸੀਸੀਟੀਵੀ ਜਦੋਂ ਤੁਸੀਂ ਦੇਖ ਰਹੇ ਹੋ?
ਦੇਖਣ ਨੂੰ ਉੱਦਾਂ ਸਹੀ ਲੱਗ ਰਿਹਾ ਸੀ। ਇੱਕ ਬੰਦਾ ਪਿੱਛੇ ਜਿੱਦਾਂ ਸਿਕਿਉਰਿਟੀ ਵਾਲੀ ਡਰੈਸ ਪਾਈ ਹੋਈ ਸੀ ਉਹਨੇ, ਜਿੱਦਾਂ ਸਿਕਿਉਰਿਟੀ ਗਾਰਡ ਦੀ ਨਹੀਂ ਹੁੰਦੀ ਉੱਦਾਂ।
ਅੱਛਾ। ਹੂੰ ਕਿ ਕਿਸ ਤਰ੍ਹਾਂ ਦਾ ਰੰਗ ਸੀਗਾ ਉਹ ਸਿਕਿਉਰਿਟੀ ਡਰੈਸ ਦਾ?
ਤੇ ਮਤਲਬ ਉਹ ਜਿਹੜਾ ਲਾਈਟ ਫਰੋਜੀ ਹੁੰਦਾ ਜਿੱਦਾਂ ਗੇਟਮੈਨ ਨਹੀਂ ਖੜਦੇ ਬੈਂਕ ਦੇ, ਉੱਦਾਂ ਉੱਦਾਂ ਸੀਗਾ।
ਅੱਛਾ, ਅ, ਸਰਕਾਰੀ ਬੈਂਕਾਂ ਦੇ ਬਾਹਰ ਇਹ ਖਾਕੀ ਵਰਦੀ ਵਾਲਾ, ਖਾਕੀ ਵਰਦੀ ਪਾਈ ਸੀ ਉਹਨੇ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਜਿਹੜੀ ਉਹ ਫਰੋਜੀ ਟਾਈਪ ਨਹੀਂ ਹੁੰਦੀ ਡਾਰਕ, ਹਾਂਜੀ, ਜਿੱਦਾਂ ਬੈਂਕ ਵਾਲੇ ਖੜਦੇ ਸਿਕਿਉਰਿਟੀ ਗਾਰਡ, ਉਹ ਲਈ।
ਡਾਰਕ ਡਾਰਕ, ਅੱਛਾ, ਡਾਰਕ ਵਾਲੀ ਪਾਈ ਸੀ। ਓਕੇ।
ਹਾਂਜੀ।
ਤੇ ਤੇ ਅੰਕਲ ਕਿਤੇ ਸੈਰ ਕਰਨ ਗਏ ਸੀ?
ਸੈਰ ਕਰਨ ਆਏ ਟੂਟੀਆਂ, ਸੈਰ ਕਰਨ ਜਿੱਦਾਂ ਡੇਲੀ ਆਉਂਦੇ ਹੀ ਆ ਬਸ।
ਘਰੋਂ ਕੀ ਕਹਿ ਗਏ ਸੀਗੇ? ਅੱਛਾ, ਡੇਲੀ ਜਾਂਦੇ ਨੇ।
ਹਾਂ, ਮਤਲਬ ਆਏ ਜਿੱਦਾਂ ਇਹ ਤਾਂ ਰਸਤੇ 'ਚ ਉਹਨਾਂ ਨੇ ਫੜ ਲਿਆ ਜਿੱਦਾਂ ਟੂਟੀਆਂ ਮੰਦਰ ਸਾਹਮ ਬਿਲਕੁਲ ਮੰਦਰ ਦੇ ਸਾਹਮਣੇ ਹੀ ਹੋਇਆ ਜੀ।
ਕੋਈ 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 ਨਕਦੀ ਕੈਸ਼ ਵਗੈਰਾ?
ਨਹੀਂ, ਕੈਸ਼ ਨਹੀਂ, ਬਸ ਆਹੀ ਚੈਨੀ ਤੇ ਮੁੰਦੀ ਹੈ।
ਅੱਛਾ, ਸਮਾਂ ਕਿੰਨੇ ਵਜੇ ਦਾ ਹੋਣਾ?
ਹਾਂਜੀ। ਸਮਾਂ ਸੀਗਾ ਸਾਢੇ ਕੁ ਤਿੰਨ ਵਜੇ ਦਾ ਜੀ।
ਅੰਕਲ ਦੀ ਉਮਰ ਕਿੰਨੀ ਹੋਣੀ?
ਅਠਾਹਠ ਸਾਲ ਦੀ।
ਅਠਾਹਠ ਸਾਲ।
ਹਾਂਜੀ।
ਬਿਲਕੁਲ, ਧੰਨਵਾਦ। ਹੁਣ ਪਾ- ਪੁਲਿਸ ਕੋਈ ਮੰਗ ਕਰਦੇ ਹੋ?
ਮੰਗ ਇਹੀ ਹੈ ਕਿ ਮਤਲਬ ਸਮਾਨ ਸਾਡਾ ਮਿਲੇ, ਦੋਸ਼ੀਆਂ ਨੂੰ ਜਲਦੀ ਤੋਂ ਜਲਦ ਸਜ਼ਾ ਦੇਣ।
ਠੀਕ ਹੈ।
ਮਾਮਲਾ ਪੂਰਾ?
ਜੀ, ਇਹ ਵਾਰਦਾਤ ਹੋਈ ਹੈ ਜੀ ਇੱਕ ਅਸ਼ੋਕ ਕੁਮਾਰ ਜੀ, ਇੱਕ ਅਸ਼ਵਨੀ ਜੈਨ ਜੀ। ਇਹਨਾਂ ਨੂੰ ਮੋਟਰਸਾਈਕਲ ਤੇ ਕੁਝ ਨੌਸਰਬਾਜ਼ ਬੰਦਿਆਂ ਨੇ ਰੋਕਿਆ। ਇਹਨਾਂ ਨੂੰ ਦੱਸਿਆ ਵੀ ਅਸੀਂ ਪੁਲਿਸ ਵਾਲੇ ਹਾਂ, ਇਹਨਾਂ ਦੇ ਦੱਸਣ ਮੁਤਾਬਕ। ਇਹ ਉਹਨਾਂ ਦੀਆਂ ਗੱਲਾਂ 'ਚ ਆ ਗਏ, ਇਹਨਾਂ ਨੇ ਇਹਨੂੰ ਸਮਾਨ ਉਤਾਰ ਕੇ ਦੇ ਦਿੱਤਾ ਆਪਦਾ ਤੇ ਉਹ ਲੈ ਗਏ। ਇਹਨਾਂ ਨੂੰ ਇਹਨਾਂ ਨੂੰ ਹ- ਅਹ ਰੁਮਾਲ ਦੇ ਵਿੱਚ ਲਪੇਟ ਕੇ ਦੇ ਗਏ ਜੀ ਤੇ ਦਾ ਨੌਸਰਬਾਜ਼ੀ ਕਰਕੇ ਇਹਨਾਂ ਤੋਂ ਸਮਾਨ ਲੈ ਗਏ।
ਸਰ, ਇਹ ਦੋ ਜਗ੍ਹਾ ਵਾਰਦਾਤਾਂ ਹੋਈਆਂ ਨੇ?
ਇੱਕ ਹੋਈ ਹੈ ਜੀ ਥਾਣਾ ਡਿਵੀਜ਼ਨ ਨੰਬਰ ਚਾਰ 'ਚ, ਇੱਕ ਥਾਣਾ ਡਿਵੀਜ਼ਨ ਨੰਬਰ ਇੱਕ 'ਚ।
ਇੱਕ ਅਹ, ਬਜ਼ੁਰਗ ਵਿਅਕਤੀ ਕਹਿ ਰਹੇ ਨੇ ਟੂਟੀਆਂ ਵਾਲੇ ਮੰਦਿਰ ਕੋਲ ਮੇਰੀ ਵਾਰਦਾਤ ਹੋਈ ਹੈ।
ਜੀ ਜੀ
ਉਹ ਕਹਿੰਦੇ ਨੇ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਸਪੈਸ਼ਲ ਬ੍ਰਾਂਚ ਤੋਂ ਆ, ਤੇ ਉਹਨਾਂ ਨੇ ਕਿਹਾ ਤੇਰੀ ਗੱਡੀ 'ਚ ਅਸਲਾ, ਤੇ ਮੇਰੇ ਕੋਲ ਇੱਕ ਚੈਨੀ ਔਰ ਇੱਕ ਅੰਗੂਠੀ ਲੈ ਗਏ ਤੇ ਮੈਨੂੰ ਬੰਟੇ ਫੜਾ ਗਏ।
ਜੀ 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 ਬਿਲਕੁਲ ਇਦਾਂ ਹੀ ਹੈ।
ਜੀ, ਇਹ ਕਿੰਨੇ ਨੌਜਵਾਨ ਸੀ, ਕਾਹਦੇ ਤੇ ਆਏ ਸੀਗੇ, ਕੁਝ ਪਤਾ ਲੱਗਾ?
ਇਹ ਮੋਟਰਸਾਈਕਲ ਤੇ ਸੀਗੇ ਜੀ। ਅਸੀਂ ਕੈਮਰੇ ਚੈੱਕ ਕਰਨ ਲੱਗੇ ਹਾਂ, ਤੁਹਾਡੇ ਸਾਹਮਣੇ ਹੀ ਆ ਜੀ। ਅਸੀਂ ਮੌ- ਤੁਸੀਂ ਮੌਕੇ ਤੇ ਹੀ ਪਹੁੰਚੋ, ਕੈਮਰੇ ਅਸੀਂ ਚੈੱਕ ਕਰਨ ਲੱਗੇ ਹੋਏ ਆ।
ਇੱਕ ਟੂਟੀਆਂ ਵਾਲੇ ਮੰਦਿਰ ਕੋਲ ਜਿਹੜੀ ਵਾਰਦਾਤ ਹੋਈ, ਉਹਦੀ ਸੀਸੀਟੀਵੀ ਵਗੈਰਾ ਕੋਈ ਨਿਕਲ ਕੇ ਆਈ ਹੈ?
ਹੈਗੀ ਹੈ ਜੀ, ਹੈਗੀ, ਅਸੀਂ ਚੈੱਕ ਕਰ ਲਈ ਜੀ।
ਤੇ ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਦੂਜੀ ਜਗ੍ਹਾ ਵਾਰਦਾਤ ਕੀਤੀ ਹੈ?
ਇਹਨਾਂ ਨੂੰ ਦਿਖਾਈ ਸੀਗੀ ਜੀ, ਉਹੀ ਨੌਜਵਾਨ ਨੇ ਜੀ।
ਤੇ ਕੁਝ ਪਤਾ ਲੱਗਿਆ ਹੁਣ ਤੱਕ ਕੌਣ ਨੇ ਨੌਜਵਾਨ, ਕਿੱਥੇ ਦੇ ਰਹਿਣ ਵਾਲੇ?
ਨਹੀਂ ਜੀ, ਨਹੀਂ, ਹਜੇ ਕੁਛ ਨਹੀਂ, ਤਫਤੀਸ਼ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਸਰ, ਜਾਂਚ ਜਾਰੀ ਹੈ?
ਠੀਕ ਹੈ ਜੀ।
ਕੀ ਹੋਇਆ ਮਾਮਲਾ, ਕੀ ਹੋਇਆ ਜੀ?
ਉਹ ਮਾਮਲਾ ਕੀ, ਪਿੱਛੋਂ ਆਏ ਤੇ ਮੋਟਰਸਾਈਕਲ ਤੇ ਮੁੰਡੇ।
ਕੌਣ ਪਿੱਛੋਂ ਆਇਆ ਜੀ?
ਦੋ ਬੰਦੇ ਆਏ ਆ ਭਾਰੇ ਜਿਹੇ ਸੀ ਸਿਹਤ ਸੂਤ, ਕਹਿੰਦੇ ਅਸੀਂ ਸਪੈਸ਼ਲ ਬ੍ਰਾਂਚ ਤੋਂ ਆਏ ਆ।
ਅੱਛਾ।
ਸਾਨੂੰ ਸਪੈਸ਼ਲ ਡਿਊਟੀ ਲੱਗੀ ਹੈ ਚੈਕਿੰਗ ਕਰਨ ਦੀ।
ਅੱਛਾ, ਤੁਸੀਂ ਉਹਨਾਂ
ਕੀ ਕਿਹਾ ਕੀ ਤੁਹਾਨੂੰ ਉਹਨਾਂ ਨੇ?
ਮੈਨੂੰ ਪਹਿਲਾਂ ਪੁੱਛਿਆ ਲਾਇਸੈਂਸ ਹੈਗਾ, ਮੈਂ ਕਿਹਾ ਨਹੀਂ ਹੈਗਾ। ਕਹਿੰਦੇ ਆ ਕੜੇ ਮੁੰਦਰੀ ਲਾ ਕੇ ਜੇਬੇ 'ਚ ਪਾਓ, ਮੈਂ ਜੇਬੇ 'ਚ ਲਾ ਕੇ ਪਾ ਲਏ।
ਹੂੰ ਹੂੰ
ਕਹਿੰਦੇ ਵੀ ਸਕੂਟਰ ਦੀ ਚੈਕਿੰਗ ਕਰਵਾਓ, ਮੈਂ ਕਿਹਾ ਚੈਕਿੰਗ।
ਅੱਛਾ, ਤੁਹਾਨੂੰ ਸ਼ੱਕ ਨਹੀਂ ਹੋਇਆ ਤੁਸੀਂ ਕੜਾ ਮੁੰਦਰੀ ਲਾ ਕੇ ਉਹਨਾਂ ਨੂੰ ਦੇਤਾ?
ਸ਼ੱਕ ਹੋਇਆ ਵਾ, ਇਹ ਨਹੀਂ ਨਹੀਂ ਹੋਇਆ, ਪਰ ਉਹ ਪਤਾ ਨਹੀਂ ਕੀ ਹੋਇਆ ਉਸ ਟਾਈਮ।
ਹਾਂ
ਉਹ ਕਹਿੰਦੇ ਰੁਮਾਲ ਕੱਢੋ, ਮੈਂ ਰੁਮਾਲ ਕੱਢਦਾ।
ਹਾਂ
ਫਿਰ ਉਹ ਕਹਿੰਦੇ ਸਮਾਨ ਦੇ ਵਿੱਚ ਬੰਨਣਾ, ਸਾਡੀ ਡਿਊਟੀ ਆ ਕਿ ਅਸੀਂ ਬੰਨ੍ਹ ਕੇ ਦੇਣਾ ਸਮਾਨ।
ਹਾਂ ਤੇ ਤੁਹਾਨੂੰ ਉਹਦੀ ਜਗ੍ਹਾ ਕੀ ਦੇ ਕੇ ਗਏ ਨੇ?
ਸਾਨੂੰ ਉਹਦੀ ਜਗ੍ਹਾ ਇੱਕ ਨਿੱਕਾ ਜਿਹਾ ਕੜਾ ਦੇ ਤਿੰਨ ਕੁ ਬੰਟੇ ਰੁਮਾਲ 'ਚ ਬੰਨ੍ਹ ਕੇ ਕਾਗਜ਼ 'ਚ ਲਪੇਟ ਕੇ ਉਹ ਦੇ ਗਏ।
ਅੱਛਾ, ਤੁਸੀਂ ਤੁਸੀਂ ਕਹਿ ਰਹੇ ਚੈਨੀ ਔਰ ਕੜਾ ਲੈ ਕੇ ਗਏ ਨੇ, ਟੋਟਲ ਕਿੰਨੇ ਦੀ ਇਨਕਮ ਹੈ ਇਹ?
ਇਹ ਹੈ ਜੀ ਢਾਈ ਤਿੰਨ ਲੱਖ ਦੇ ਵਿੱਚ।
ਅੰਕਲ, ਕਿੰਨੇ ਕੋ ਜਾਣੇ ਸੀਗੇ ਉਹ?
ਉਹ ਹੈ ਤਿੰਨ ਜਾਣੇ ਆ ਜੀ। ਮਗੇ ਸੀਸੀਟੀਵੀ 'ਚ ਆ ਗਿਆ ਉੱਥੇ, ਮਗੇ ਜਿਹੜੇ ਆਹ ਟੂਟੀ ਵਾਲਾ ਮੰਦਿਰ ਆ, ਉੱਥੇ ਆ ਗਈ ਆ ਉਹਨਾਂ ਦੀ ਫੋਟੋ।
ਤੁਸੀਂ ਤੁਸੀਂ ਕਿੱਥੋਂ ਆਏ ਸੀ, ਕਿੱਥੋਂ ਜਾ ਰਹੇ ਸੀ?
ਮੈਂ ਦੁਕਾਨ ਤੋਂ ਆ ਰਿਹਾ, ਘਰ ਨੂੰ ਜਾ ਰਿਹਾ ਸੀ।
ਘਰ ਨੂੰ ਜਾ ਰਹੇ ਸੀ। ਕਿੱਥੇ ਹੈ ਤੁਹਾਡਾ ਘਰ?
ਇੱਧਰ ਆਪਣਾ ਕਾਲਜ ਰੋਡ ਤੇ।
ਕਾਲੇ ਰੋਡ ਤੇ।
ਪੁਲਿਸ ਨੂੰ ਇਨਫੋਰਮ ਕੀਤਾ ਹੁਣ?
ਹਾਂਜੀ, ਕੀਤਾ ਵੀ ਜੀ ਉਹ।
ਕੋਈ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ?
ਵੀਡੀਓ ਨਿਕਲ ਕੇ ਆਈ ਹੈ ਸਾਹਮਣੇ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਕੀ ਕਰਦੇ ਆ, ਸਾਡਾ ਸਮਾਨ ਦਵਾਇਆ ਜਾਵੇ।
ਇੱਧਰ ਦੇਖੋ ਜੀ, ਕੈਮਰੇ ਵੱਲ, ਕੈਮਰੇ ਵੱਲ ਦੇਖੋ ਜੀ, ਕੈਮਰੇ ਵੱਲ।
ਕਿੰਨੀ ਕੀ ਉਮਰਾਂ ਨੇ, ਕਿੱਦਾਂ ਦੇ ਨੌਜਵਾਨ ਸੀ, ਕਿੰਨੀ ਕੀ ਉਮਰ?
ਬੜੇ ਚੰਗੇ ਸੀਗੇ, ਮਗੇ ਚਾਲੀ ਪੰਤਾਲੀ ਸਾਲ ਦੇ ਹੋਣੇ, ਨੌਜਵਾਨ ਚੰਗੇ ਸੀਗੇ।
ਇਹ ਦੋ ਜਣੇ ਸੀ, ਤਿੰਨ ਜਣੇ ਸੀਗੇ?
ਉਹ ਹੈ ਤਿੰਨ ਜਾਣੇ ਸੀ, ਇੱਕ ਜਣਾ ਉਹਨਾਂ ਦੇ ਪਿੱਛੇ ਆਇਆ ਸੀਗਾ ਪੈਦਲ।
ਕਾਹਦੇ ਇਹ ਦੋਨੇ ਨੌਜਵਾਨ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀ, ਕਾਲੇ ਰੰਗ ਦੇ।
ਤੁਸੀਂ ਕਿੱਥੇ ਸੀਗੇ ਅੰਕਲ?
ਅਸੀਂ ਮੈਂ ਆਪਣੀ ਐਕਟਿਵਾ ਬਿਜਲੀ ਵਾਲੀ।
ਐਕਟਿਵ ਬਿਜਲੀ ਵਾਲੀ ਐਕਟਿਵ, ਠੀਕ ਹੈ।
ਹਾਂਜੀ,
ਤੇ ਅੰਕਲ, ਕੀ ਉਮਰ ਹੈ ਤੁਹਾਡੀ?
ਪੈਂਹਠ ਸਾਲ।
ਪੈਂਹਠ ਸਾਲ। ਹੁਣ ਪੁਲਿਸ ਤੋਂ ਮੰਗ ਕਰ ਰਹੇ ਹੈ ਕਿ ਜਲਦ ਤੋਂ ਜਲਦ ਤੋਂ ਦੋਸ਼ੀਆਂ ਨੂੰ ਪਕੜਿਆ ਜਾਵੇ। ਸੀਸੀਟੀਵੀ ਵਿੱਚ ਤਸਵੀਰਾਂ ਕੈਦ ਹੋ ਗਈਆਂ ਨੇ। ਤਿੰਨ ਆਰੋਪੀਆਂ ਦੀ ਪਹਿਚਾਣ ਲਗਾਤਾਰ ਪੁਲਿਸ ਛਾਣਬੀਨ ਕਰ ਰਹੀ ਹੈ ਤੇ ਲਗਾਤਾਰ ਜਿਹੜੀ ਕੀ ਹੈ ਉਹ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਪੁਲਿਸ ਵੱਲੋਂ ਜਲਦ। ਹੁਣ ਆਉਣ ਵਾਲੇ ਸਮੇਂ ਦੇਖਣਾ ਹੈ ਕਿ ਕਿੰਨੇ ਕੁ ਜਲਦ ਇਹ ਵਾਰਦਾਤ ਨੂੰ ਥੰਮ ਅ, ਵਾਰਦਾਤ ਨੂੰ ਅ, ਪਰਿਵਾਰ ਨੂੰ ਇਨਸਾਫ ਮਿਲੇਗਾ ਤੇ ਕੀ ਸਮਾਨ ਮਿਲੇਗਾ ਕਿ ਨਹੀਂ ਮਿਲੇਗਾ, ਇਹ ਚਰਚਾ ਦਾ ਵਿਸ਼ਾ। ਜੁੜੇ ਹੋਏ Ludhiana Live ਦੇ ਨਾਲ ਹਨੀ ਕੁਮਾਰ ਦੇ ਨਾਲ ਯੁਵਮ ਯੁਵਮ ਬੇਰੀ ਰਿਪੋਰਟ। ਧੰਨਵਾਦ।